ਰਹੀ ਆ, ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਜੀ।
ਇਹ ਬੜੀ ਮੰਦਭਾਗੀ ਗੱਲ ਆ। ਕਾਂਗਰਸ ਤੇ ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ ਆਮ ਆਦਮੀ ਦੀ, ਇਹ ਪੂਰੇ ਦੇਸ਼ 'ਚ ਇਕੱਠੇ ਹੋਏ ਹੋਏ ਆ। ਅਕਾਲੀ ਦਲ ਅੱਜ ਹੈਗਾ ਬਹੁਤ ਜ਼ਿਆਦਾ ਕ੍ਰਾਈਸਿਸ 'ਚ ਆ, ਆਪਣੀ ਲੀਡਰਸ਼ਿਪ ਖੁਦ ਹੀ ਤਬਾਹ ਕਰਨ ਵਾਸਤੇ ਲੱਗੇ ਹੋਏ ਆ ਔਰ ਉਹਨਾਂ ਨੂੰ ਥੋੜਾ ਜਿਹਾ ਸੰਯਮ ਤੋਂ ਕੰਮ ਲੈਣਾ ਚਾਹੀਦਾ।
ਹੂੰ ਹੂੰ ਪਰ ਕਾਂਗਰਸੀ ਲੀਡਰਾਂ ਦੀ ਤਾਂ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਉਹ ਕਿਹੜੀ ਗ੍ਰਿਫਤਾਰੀ ਹੁਣ ਨਹੀਂ ਹੋ ਰਹੀ ਜੀ, ਹੁਣ ਨਹੀਂ ਹੋ ਰਹੀ।
ਹੂੰ ਹੂੰ ਤਾਂ ਫਾਇਦਾ ਕੀ ਹੋਏਗਾ ਆਮ ਆਦਮੀ ਪਾਰਟੀ ਨੂੰ ਕਿ ਐਡਾ ਵੱਡਾ ਜਿਹੜਾ ਸਿੱਧਾ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਉਸ ਦਾ ਦੋਸ਼ੀ ਹੀ ਉਸ ਦੀ ਇੰਟਰਵਿਊ ਕਰਵਾਈ ਜਾ ਰਹੀ ਹੈ?
ਦੇਖੋ, ਅਕਾਲੀ ਦਲ ਨੂੰ ਲੀਡਰਲੈਸ ਕਰ ਦੇਣਗੇ, ਕੁਛ ਤਾਂ ਸੁਖਬੀਰ ਬਾਦਲ ਹੀ ਕਰੀ ਜਾਂਦਾ, ਠੀਕ ਹੈ ਨਾ, ਕੁਛ ਇਹ ਵੈਸੇ ਕਰ ਦੇਣਗੇ ਤਾਂ ਅਕਾਲੀ ਕਦੇ ਖੜੇ ਹੀ ਨਹੀਂ ਹੋ ਸਕਦੇ।
ਹੂੰ ਹੂੰ ਬੀਤੇ ਕੱਲ ਦੇਖਿਆ ਗਿਆ ਹੈ ਕਿ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੇ ਵੱਡੇ ਦੋਸ਼ ਲਗਾਏ ਗਏ ਆ ਤੇ ਸਿੱਧਾ ਨਿਸ਼ਾਨਾ ਸਾਧਿਆ ਗਿਆ ਸੁਖਬੀਰ ਸਿੰਘ ਬਾਦਲ ਤੇ। ਤਾਂ ਬੀਜੇਪੀ ਇਸ ਬਿਆਨ ਨੂੰ ਕਿਵੇਂ ਲੈਂਦੀ ਹੈ ਤੇ ਬੀਜੇਪੀ ਦਾ ਇਸ ਤੇ ਕੀ ਸਟੈਂਡ ਹੈ? ਸਾਡੇ ਨਾਲ ਫੋਨ ਕਾਲ ਤੇ ਨੇ ਬੀਜੇਪੀ ਬੁਲਾਰੇ ਹਰਜੀਤ ਗਰੇਵਾਲ। ਗਰੇਵਾਲ ਸਾਹਿਬ, ਬੀਤੇ ਕੱਲ ਤੋਂ ਪੂਰੀ ਸਿਆਸਤ ਜਿਹੜੀ ਆ ਗਰਮਾਈ ਹੋਈ ਹੈ ਤੇ ਦੋਸ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਲੱਗ ਰਿਹਾ ਹੈ ਕਿ ਡੇਰਾ ਮੁਖੀ ਨਾਲ ਜਿਹੜੀ ਆ ਮੀਟਿੰਗ ਹੁੰਦੀ ਹੈ ਤੇ ਸਤਾਰਾਂ ਵਿੱਚ ਉਸ ਦੇ ਵੋਟਾਂ ਮੰਗਣ ਲੈਣ ਦੇ ਲਈ ਜਿਹੜੀ ਆ ਮੀਟਿੰਗ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਮੈਂ ਸਮਝਦਾ ਜੀ ਇਹ ਜਿਹੜਾ ਪ੍ਰਦੀਪ ਕਲੇਰ ਆ, ਇਹ ਸਰਕਾਰੀ ਗਵਾਹ ਹੈ ਇਸ ਵੇਲੇ,
ਜੀ।
ਔਰ ਉਹ ਸਰਕਾਰ ਦੀ ਇੱਛਾ ਤੋਂ ਬਿਨਾਂ ਨਾ ਤਾਂ ਕੋਈ ਇਦਾਂ ਦੀ ਪ੍ਰੈਸ ਕਾਨਫਰੰਸ ਕਰ ਸਕਦਾ, ਨਾ ਹੀ ਕੋਈ ਹੋਰ ਗੱਲ ਕਰ ਸਕਦਾ, ਤੇ ਉਹਨੂੰ ਜਦੋਂ ਮਰਜ਼ੀ ਦੁਬਾਰਾ ਬੁਲਾ ਲੈਣ।
ਹੂੰ ਜੀ।
ਕ੍ਰਿਮੀਨਲ ਹੋ ਗਿਆ ਬੰਦਾ ਇੱਕ ਤਰ੍ਹਾਂ ਨਾਲ, ਤੇ ਚਾਰ ਪਟੇ ਇੱਕ ਸਬ ਇੰਸਪੈਕਟਰ ਮਾਰ ਦੇਵੇ ਤਾਂ ਜੋ ਬਿਆਨ ਕਹਿਣਗੇ ਉਹੀ ਦਊਗਾ।
ਹੂੰ ਹੂੰ
ਤੇ ਇਹ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਦੇ ਲਾਂਛਨ ਇਹ ਆਮ ਆਦਮੀ ਪਾਰਟੀ ਲਗਵਾ ਰਹੀ ਆ, ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਜੀ
ਇਹ ਬੜੀ ਮੰਦਭਾਗੀ ਗੱਲ ਆ। ਕਾਂਗਰਸ ਤੇ ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ ਆਮ ਆਦਮੀ ਦੀ, ਇਹ ਪੂਰੇ ਦੇਸ਼ 'ਚ ਇਕੱਠੇ ਹੋਏ ਹੋਏ ਆ।
ਜੀ
ਔਰ ਅਕਾਲੀ ਦਲ ਮੈਂ ਸਮਝਦਾ ਕਿ ਫਿਰ ਵੀ ਪੰਥ ਦੀ ਨੁਮਾਇੰਦਾ ਜਮਾਤ ਆ, ਔਰ ਜਿਸ ਤਰ੍ਹਾਂ ਨਾਲ ਅਕਾਲੀ ਦਲ ਅੱਜ ਹੈਗਾ ਬਹੁਤ ਜ਼ਿਆਦਾ ਕ੍ਰਾਈਸਿਸ 'ਚ ਆ, ਆਪਣੀ ਲੀਡਰਸ਼ਿਪ ਖੁਦ ਹੀ ਤਬਾਹ ਕਰਨ ਵਾਸਤੇ ਲੱਗੇ ਹੋਏ ਆ ਔਰ ਉਹਨਾਂ ਨੂੰ ਥੋੜਾ ਜਿਹਾ ਸੰਯਮ ਤੋਂ ਕੰਮ ਲੈਣਾ ਚਾਹੀਦਾ ਤੇ ਸੋਚ ਸਮਝ ਕੇ ਪਾਰਟੀ ਦਾ ਦੇਖਣਾ ਚਾਹੀਦਾ।
ਹੂੰ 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 ਜੀ।
ਪਾਰਟੀ ਤਾਂ ਉਹਨਾਂ ਦੀ ਆ, ਉਹਨਾਂ ਨੇ ਚਲਾਉਣੀ ਆ।
ਹੂੰ
ਪਰ ਇਹ ਅੱਜ ਜਿਹੜੇ ਪੰਜਾਬ 'ਚ ਅਸੀਂ ਬੈਠੇ ਆ, ਇਹ ਪੰਜਾਬ ਵੀ ਅਗਰ ਦੇਸ਼ ਦੇ ਨਾਲ ਮੁੱਖ ਧਾਰਾ ਨਾਲ, ਤਾਂ ਉਹ ਅਕਾਲੀ ਦਲ ਦੀ ਸੋਚ ਦੀ ਵਜ੍ਹਾ ਕਰਕੇ ਦੇਸ਼ ਭਗਤ ਜਮਾਤ ਹੈ।
ਹੂੰ
ਇਹ ਮਾਸਟਰ ਤਾਰਾ ਸਿੰਘ ਜੀ ਦੇ ਵਿਚਾਰ ਉਸ ਟਾਈਮ ਜੇ ਠੀਕ ਨਾ ਹੁੰਦੇ, ਉਹ ਲੀਡਰ ਸੀਗੇ ਉਸ ਟਾਈਮ, ਤੇ ਅੱਜ ਪੰਜਾਬ ਦੇਸ਼ ਦੇ ਨਾਲ ਨਹੀਂ ਹੋਣਾ ਸੀ।
ਹੂੰ
ਤੇ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਨੂੰ ਸੋਚਣਾ ਪਊਗਾ ਔਰ ਸੋਚ ਕੇ ਹੀ ਇਹਦੇ ਤੇ ਗੱਲ ਕਰਨੀ ਚਾਹੀਦੀ ਹੈ। ਔਰ ਇਦਾਂ ਹੀ ਕਿ ਸੁਖਬੀਰ ਬਾਦਲ ਦੇ ਖਿਲਾਫ ਬੋਲਤਾ ਜੀ, ਬਹੁਤ ਅੱਛਾ ਹੋ ਗਿਆ ਜੀ, ਇਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਅੱਗੇ ਸਮਾਂ ਐਸਾ ਆ ਜਾਣਾ ਕਿ ਉਹ ਫਿਰ ਜੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰ ਗਏ ਉਹ ਲੋਕ ਤੇ ਅਕਾਲੀ ਦਲ ਹੋਰ ਕਮਜ਼ੋਰ ਹੁੰਦਾ ਗਿਆ ਤੇ ਉਹ ਸਾਡੇ ਹੀ ਦਸ ਦਸ ਰੁਪਏ ਚੜਾਏ, ਸਾਡੇ ਹੀ ਗੋਲੀਆਂ ਲੱਗਣੀਆਂ ਨੇ। ਐਸੀ ਵਿਚਾਰਧਾਰਾ ਪਨਪ ਰਹੀ ਹੈ, ਉਸ ਨੂੰ ਰੋਕਿਆ ਜਾਣਾ ਚਾਹੀਦਾ।
ਨਹੀਂ ਗਰੇਵਾਲ ਸਾਹਿਬ, ਤੁਹਾਨੂੰ ਕਿਵੇਂ ਇਹ ਜਿਹੜੇ ਆ ਸ਼ੱਕ ਪੈਦਾ ਹੁੰਦਾ ਹੈ ਕਿ ਇਹ ਸਰਕਾਰ ਹੀ ਕਰਾ ਰਹੀ ਹੈ ਜਾਂ ਕਾਂਗਰਸ ਪਾਰਟੀ ਮਿਲ ਕੇ ਕਰਾ ਰਹੀ ਹੈ ਜੀ?
ਇਸ ਤਰ੍ਹਾਂ ਜੀ, ਸਰਕਾਰ ਤੇ ਕਾਂਗਰਸ ਤਾਂ ਇੱਕੋ ਹੀ ਚੀਜ਼ ਹੈ, ਪੰਜਾਬ ਦੇ ਲੋਕਾਂ ਨਾਲ ਧੋਖਾ ਹੈ ਇਸ ਵੇਲੇ। ਬਈ ਆ ਚੰਡੀਗੜ੍ਹ 'ਚ ਜਾ ਕੇ ਇਕੱਠੇ ਸੀ, ਆ ਮੋਹਾਲੀ 'ਚ ਆ ਕੇ ਅਲੱਗ-ਅਲੱਗ ਹੋ ਗਏ।
ਪਰ ਕਾਂਗਰਸੀ ਲੀਡਰਾਂ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਉਹ ਕਿਹੜੀ ਗ੍ਰਿਫਤਾਰੀ ਹੁਣ ਨਹੀਂ ਹੋ ਰਹੀ ਜੀ, ਹੁਣ ਨਹੀਂ ਹੋ ਰਹੀ ਉਹ ਤਾਂ ਰਲੀ ਮਿਲੀ ਨੂਰਾ ਕੁਸ਼ਤੀ ਹੈ ਇਸ ਵੇਲੇ ਤੇ ਇਹ ਇਕੱਠੇ ਨੇ ਔਰ ਇਕੱਠੇ ਹੀ ਇਹ ਜਿਸ ਤਰ੍ਹਾਂ ਨਾਲ ਕੰਮ ਕਰ ਰਹੇ ਆ, ਇਹ ਮੇਰਾ ਖਿਆਲ ਆ ਮੰਦਭਾਗੀ ਗੱਲ ਆ ਔਰ ਪੰਜਾਬ ਦੇ ਲਈ ਵੀ।
ਜੀ। ਜੀ।
ਔਰ ਇਸ ਤਰ੍ਹਾਂ ਕਿਸੇ ਨੂੰ ਯੋਜਨਾ ਨਾਲ ਤੁਸੀਂ ਆਪਣਾ ਬੰਦਾ ਛੱਡ ਕੇ ਔਰ ਉਹਨੂੰ ਸਰਕਾਰੀ ਗਵਾਹ ਬਣਾ ਕੇ ਉਹਦੇ ਖਿਲਾਫ ਪ੍ਰੈਸ ਕਾਨਫਰੰਸਾਂ ਕਰਾਵੋ, ਇਸ ਤਰ੍ਹਾਂ ਦੀਆਂ ਗੱਲਾਂ ਕਰੋ, ਇਹ ਕੋਈ ਪੋਲਿਟਿਕਸ ਹੈ? ਕੋਈ ਚੰਗੀ ਗੱਲ ਆ? ਠੀਕ ਆ, ਜੇ ਉਹਨੇ ਕੋਈ ਗਲਤੀ ਕੀਤੀ ਆ, ਤੁਹਾਡੇ ਕੋਲ ਸਰਕਾਰ ਹੈਗੀ ਆ, ਵਿਜੀਲੈਂਸ ਹੈਗਾ, ਤੇ ਤੁਸੀਂ ਉਹਦੇ ਤੇ ਵੀ ਮੁਕੱਦਮਾ ਦਰਜ ਕਰੋ, ਉਹਨੂੰ ਇੰਟਰੋਗੇਟ ਕਰੋ।
ਹੂੰ ਹੂੰ
ਪਰ ਇਸ ਤਰ੍ਹਾਂ ਕਰਨ ਦਾ, ਇਦਾਂ ਦੀਆਂ ਕੋਝੀਆਂ ਚਾਲਾਂ ਚੱਲਣ ਦਾ ਕੋਈ ਮਤਲਬ ਨਹੀਂ ਨਾ ਹੈ।
ਹੂੰ ਜੀ ਗਰੇਵਾਲ ਸਾਹਿਬ, ਜਿਹੜੇ ਇਹ ਦੋਸ਼ ਤੁਹਾਡੇ ਵੱਲੋਂ ਲਗਾਏ ਜਾ ਰਿਹਾ, ਇਹਦਾ ਫਾਇਦਾ ਕੀ ਹੋਏਗਾ ਆਮ ਆਦਮੀ ਪਾਰਟੀ ਨੂੰ ਕਿ ਐਡਾ ਵੱਡਾ ਜਿਹੜਾ ਸਿੱਧਾ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਉਸ ਦਾ ਦੋਸ਼ੀ ਹੀ ਉਸ ਦੀ ਇੰਟਰਵਿਊ ਕਰਵਾਈ ਜਾ ਰਹੀ ਹੈ?
ਦੇਖੋ, ਅਕਾਲੀ ਦਲ ਨੂੰ ਲੀਡਰਲੈਸ ਕਰ ਦੇਣਗੇ, ਕੁਛ ਤਾਂ ਸੁਖਬੀਰ ਬਾਦਲ ਹੀ ਕਰੀ ਜਾਂਦਾ, ਠੀਕ ਹੈ ਨਾ, ਕੁਛ ਇਹ ਵੈਸੇ ਕਰ ਦੇਣਗੇ ਤਾਂ ਅਕਾਲੀ ਕਦੇ ਖੜੇ ਹੀ ਨਹੀਂ ਹੋ ਸਕਦੇ। ਅਕਾਲੀ ਦਲ ਪੰਜਾਬ ਦੀ ਨੁਮਾਇੰਦਾ ਜਮਾਤ ਆ ਉਹ ਪੰਥ ਦੀ, ਉਹਦੇ ਨਾਲ ਇਦਾਂ ਥੋੜਾ ਕਿ ਉਹਨੂੰ ਤੁਸੀਂ ਖਤਮ ਹੀ ਕਰਨ ਲੱਗ ਜਾਓ ਜੜ ਤੋਂ ਔਰ ਗਲਤ ਤਰੀਕਿਆਂ ਨਾਲ।
ਹੂੰ ਹੂੰ ਜਦੋਂ ਦਾ ਤੁਹਾਡਾ ਬਿਆਨ ਆਇਆ ਉਸ ਤੋਂ ਬਾਅਦ ਹੁਣ ਵਿਰੋਧੀਆਂ ਦੇ ਵੀ ਰਿਐਕਸ਼ਨ ਆਉਣ ਲੱਗਿਆ। ਉਹ ਕਹਿੰਦੇ ਕਹਿੰਦੇ ਅਕਾਲੀ ਦਲ ਤਾਂ ਤੇ ਬੀਜੇਪੀ ਤਾਂ ਇਕਜੁੱਟ ਨੇ, ਤਾਂ ਜਿਹੜਾ ਹੁਣ ਉਹਨਾਂ ਦੇ ਪੱਖ ਵਿੱਚ ਬੋਲਿਆ ਜਾ ਰਿਹਾ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ, ਸਾਡਾ ਕੋਈ ਗਠਬੰਧਨ ਨਹੀਂ ਹੈ, ਨਾ ਸਾਡਾ ਹੋਣਾ। ਤੇ ਇਹ ਪਰ ਅਸੀਂ ਕਿਸੇ ਦੀ ਇਸੇ ਤਰ੍ਹਾਂ ਹੀ ਕਿਸੇ ਦੇ ਖਿਲਾਫ ਸਰਕਾਰ 'ਚ ਹੋ ਕੇ ਪ੍ਰੋਪੇਗੈਂਡਾ ਕਰੀਏ, ਕਿਉਂ ਕਰੀਏ? ਕਰਕੇ ਇਸ ਤਰ੍ਹਾਂ ਦੇ ਲਾਂਛਨ ਇਹ ਆਮ ਆਦਮੀ ਪਾਰਟੀ ਲਗਵਾ ਰਹੀ ਹੈ, ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਇਹ ਬੜੀ ਮੰਦਭਾਗੀ ਗੱਲ ਆ। ਕਾਂਗਰਸ ਤੇ ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ ਆਮ ਆਦਮੀ ਦੀ, ਇਹ ਪੂਰੇ ਦੇਸ਼ 'ਚ ਇਕੱਠੇ ਹੋਏ ਹੋਏ ਆ। ਅਕਾਲੀ ਦਲ ਅੱਜ ਹੈਗਾ ਬਹੁਤ ਜ਼ਿਆਦਾ ਕ੍ਰਾਈਸਿਸ 'ਚ ਆ, ਆਪਣੀ ਲੀਡਰਸ਼ਿਪ ਖੁਦ ਹੀ ਤਬਾਹ ਕਰਨ ਵਾਸਤੇ ਲੱਗੇ ਹੋਏ ਆ ਔਰ ਉਹਨਾਂ ਨੂੰ ਥੋੜਾ ਜਿਹਾ ਸੰਯਮ ਤੋਂ ਕੰਮ ਲੈਣਾ ਚਾਹੀਦਾ।
ਪਰ ਕਾਂਗਰਸੀ ਲੀਡਰਾਂ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਉਹ ਕਿਹੜੀ ਗ੍ਰਿਫਤਾਰੀ ਹੁਣ ਨਹੀਂ ਹੋ ਰਹੀ ਜੀ, ਹੁਣ ਨਹੀਂ ਹੋ ਰਹੀ।
ਤਾਂ ਫਾਇਦਾ ਕੀ ਹੋਏਗਾ ਆਮ ਆਦਮੀ ਪਾਰਟੀ ਨੂੰ ਕਿ ਐਡਾ ਵੱਡਾ ਜਿਹੜਾ ਸਿੱਧਾ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਉਸ ਦਾ ਦੋਸ਼ੀ ਹੀ ਉਸ ਦੀ ਇੰਟਰਵਿਊ ਕਰਵਾਈ ਜਾ ਰਹੀ ਹੈ?
ਦੇਖੋ, ਅਕਾਲੀ ਦਲ ਨੂੰ ਲੀਡਰਲੈਸ ਕਰ ਦੇਣਗੇ, ਕੁਛ ਤਾਂ ਸੁਖਬੀਰ ਬਾਦਲ ਹੀ ਕਰੀ ਜਾਂਦਾ, ਠੀਕ ਹੈ ਨਾ, ਕੁਛ ਇਹ ਵੈਸੇ ਕਰ ਦੇਣਗੇ ਤਾਂ ਅਕਾਲੀ ਕਦੇ ਖੜੇ ਹੀ ਨਹੀਂ ਹੋ ਸਕਦੇ।
ਬੀਤੇ ਕੱਲ ਦੇਖਿਆ ਗਿਆ ਹੈ ਕਿ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੇ ਵੱਡੇ ਦੋਸ਼ ਲਗਾਏ ਗਏ ਆ ਤੇ ਸਿੱਧਾ ਨਿਸ਼ਾਨਾ ਸਾਧਿਆ ਗਿਆ ਸੁਖਬੀਰ ਸਿੰਘ ਬਾਦਲ ਤੇ। ਤਾਂ ਬੀਜੇਪੀ ਇਸ ਬਿਆਨ ਨੂੰ ਕਿਵੇਂ ਲੈਂਦੀ ਹੈ ਤੇ ਬੀਜੇਪੀ ਦਾ ਇਸ ਤੇ ਕੀ ਸਟੈਂਡ ਹੈ? ਸਾਡੇ ਨਾਲ ਫੋਨ ਕਾਲ ਤੇ ਨੇ ਬੀਜੇਪੀ ਬੁਲਾਰੇ ਹਰਜੀਤ ਗਰੇਵਾਲ। ਗਰੇਵਾਲ ਸਾਹਿਬ, ਬੀਤੇ ਕੱਲ ਤੋਂ ਪੂਰੀ ਸਿਆਸਤ ਜਿਹੜੀ ਆ ਗਰਮਾਈ ਹੋਈ ਹੈ ਤੇ ਦੋਸ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਲੱਗ ਰਿਹਾ ਹੈ ਕਿ ਡੇਰਾ ਮੁਖੀ ਨਾਲ ਜਿਹੜੀ ਮੀਟਿੰਗ ਹੁੰਦੀ ਹੈ ਤੇ ਸਤਾਰਾਂ ਵਿੱਚ ਉਸ ਦੇ ਵੋਟਾਂ ਮੰਗਣ ਲੈਣ ਦੇ ਲਈ ਜਿਹੜੀ ਆ ਮੀਟਿੰਗ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਮੈਂ ਸਮਝਦਾ ਜੀ ਇਹ ਜਿਹੜਾ ਪ੍ਰਦੀਪ ਕਲੇਰ ਆ, ਇਹ ਸਰਕਾਰੀ ਗਵਾਹ ਹੈ ਇਸ ਵੇਲੇ
ਜੀ,
ਔਰ ਉਹ ਸਰਕਾਰ ਦੀ ਇੱਛਾ ਤੋਂ ਬਿਨਾਂ ਨਾ ਤਾਂ ਕੋਈ ਇਦਾਂ ਦੀ ਪ੍ਰੈਸ ਕਾਨਫਰੰਸ ਕਰ ਸਕਦਾ, ਨਾ ਹੀ ਕੋਈ ਹੋਰ ਗੱਲ ਕਰ ਸਕਦਾ, ਤੇ ਉਹਨੂੰ ਜਦੋਂ ਮਰਜ਼ੀ ਦੁਬਾਰਾ ਬੁਲਾ ਲੈਣ
ਜੀ।
ਕ੍ਰਿਮੀਨਲ ਹੋ ਗਿਆ ਬੰਦਾ ਇੱਕ ਤਰ੍ਹਾਂ ਨਾਲ, ਤੇ ਚਾਰ ਪਟੇ ਇੱਕ ਸਬ ਇੰਸਪੈਕਟਰ ਮਾਰ ਦੇਵੇ ਤਾਂ ਜੋ ਬਿਆਨ ਕਹਿਣਗੇ ਉਹੀ ਦਊਗਾ।
ਹੂੰ
ਤੇ ਇਹ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਦੇ ਲਾਂਛਨ ਇਹ ਆਮ ਆਦਮੀ ਪਾਰਟੀ ਲਗਵਾ ਰਹੀ ਆ, ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਇਹ ਬੜੀ ਮੰਦਭਾਗੀ ਗੱਲ ਆ। ਕਾਂਗਰਸ ਤੇ ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ ਆਮ ਆਦਮੀ ਦੀ, ਇਹ ਪੂਰੇ ਦੇਸ਼ 'ਚ ਇਕੱਠੇ ਹੋਏ ਹੋਏ ਆ। ਔਰ ਅਕਾਲੀ ਦਲ ਮੈਂ ਸਮਝਦਾ ਕਿ ਫਿਰ ਵੀ ਪੰਥ ਦੀ ਨੁਮਾਇੰਦਾ ਜਮਾਤ ਆ, ਔਰ ਜਿਸ ਤਰ੍ਹਾਂ ਨਾਲ ਅਕਾਲੀ ਦਲ ਅੱਜ ਹੈਗਾ ਬਹੁਤ ਜ਼ਿਆਦਾ ਕ੍ਰਾਈਸਿਸ 'ਚ ਆ, ਆਪਣੀ ਲੀਡਰਸ਼ਿਪ ਖੁਦ ਹੀ ਤਬਾਹ ਕਰਨ ਵਾਸਤੇ ਲੱਗੇ ਹੋਏ ਆ, ਔਰ ਉਹਨਾਂ ਨੂੰ ਥੋੜਾ ਜਿਹਾ ਸੰਯਮ ਤੋਂ ਕੰਮ ਲੈਣਾ ਚਾਹੀਦਾ ਤੇ ਸੋਚ ਸਮਝ ਕੇ ਪਾਰਟੀ ਦਾ ਦੇਖਣਾ ਚਾਹੀਦਾ।
ਹੂੰ
ਪਾਰਟੀ ਤਾਂ ਉਹਨਾਂ ਦੀ ਆ, ਉਹਨਾਂ ਨੇ ਚਲਾਉਣੀ ਆ।
ਹੂੰ
ਪਰ ਇਹ ਅੱਜ ਜਿਹੜੇ ਪੰਜਾਬ 'ਚ ਅਸੀਂ ਬੈਠੇ ਆ, ਇਹ ਪੰਜਾਬ ਵੀ ਅਗਰ ਦੇਸ਼ ਦੇ ਨਾਲ ਮੁੱਖ ਧਾਰਾ ਨਾਲ, ਤਾਂ ਉਹ ਅਕਾਲੀ ਦਲ ਦੀ ਸੋਚ ਦੀ ਵਜ੍ਹਾ ਕਰਕੇ ਦੇਸ਼ ਭਗਤ ਜਮਾਤ ਹੈ। ਮਾਸਟਰ ਤਾਰਾ ਸਿੰਘ ਜੀ ਦੇ ਵਿਚਾਰ ਉਸ ਟਾਈਮ ਜੇ ਠੀਕ ਨਾ ਹੁੰਦੇ, ਉਹ ਲੀਡਰ ਸੀਗੇ ਉਸ ਟਾਈਮ, ਤੇ ਅੱਜ ਪੰਜਾਬ ਦੇਸ਼ ਦੇ ਨਾਲ ਨਹੀਂ ਹੋਣਾ ਸੀ। ਤੇ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਨੂੰ ਸੋਚਣਾ ਪਊਗਾ ਔਰ ਸੋਚ ਕੇ ਹੀ ਇਹਦੇ ਤੇ ਗੱਲ ਕਰਨੀ ਚਾਹੀਦੀ ਹੈ। ਔਰ ਇਦਾਂ ਹੀ ਕਿ ਸੁਖਬੀਰ ਬਾਦਲ ਦੇ ਖਿਲਾਫ ਬੋਲਤਾ ਜੀ ਬਹੁਤ ਅੱਛਾ ਹੋ ਗਿਆ ਜੀ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਅੱਗੇ ਸਮਾਂ ਐਸਾ ਆ ਜਾਣਾ ਕਿ ਉਹ ਫਿਰ ਜੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰ ਗਏ ਉਹ ਲੋਕ, ਤੇ ਅਕਾਲੀ ਦਲ ਹੋਰ ਕਮਜ਼ੋਰ ਹੁੰਦਾ ਗਿਆ ਤੇ ਉਹ ਸਾਡੇ ਹੀ ਦਸ ਦਸ ਰੁਪਏ ਚੜਾਏ, ਸਾਡੇ ਹੀ ਗੋਲੀਆਂ ਲੱਗਣੀਆਂ ਨੇ। ਐਸੀ ਵਿਚਾਰਧਾਰਾ ਪਨਪ ਰਹੀ ਹੈ, ਉਸ ਨੂੰ ਰੋਕਿਆ ਜਾਣਾ ਚਾਹੀਦਾ।
ਨਹੀਂ ਗਰੇਵਾਲ ਸਾਹਿਬ, ਤੁਹਾਨੂੰ ਕਿਵੇਂ ਇਹ ਜਿਹੜੇ ਆ ਸ਼ੱਕ ਪੈਦਾ ਹੁੰਦਾ ਹੈ ਕਿ ਇਹ ਸਰਕਾਰ ਹੀ ਕਰਾ ਰਹੀ ਹੈ ਜਾਂ ਕਾਂਗਰਸ ਪਾਰਟੀ ਮਿਲ ਕੇ ਕਰਾ ਰਹੀ ਹੈ ਜੀ?
ਇਸ ਤਰ੍ਹਾਂ ਜੀ, ਸਰਕਾਰ ਤੇ ਕਾਂਗਰਸ ਤਾਂ ਇੱਕੋ ਹੀ ਚੀਜ਼ ਹੈ, ਪੰਜਾਬ ਦੇ ਲੋਕਾਂ ਨਾਲ ਧੋਖਾ ਹੈ ਇਸ ਵੇਲੇ। ਬਈ ਆ ਚੰਡੀਗੜ੍ਹ 'ਚ ਜਾ ਕੇ ਇਕੱਠੇ ਸੀ, ਆ ਮੋਹਾਲੀ 'ਚ ਆ ਕੇ ਅਲੱਗ-ਅਲੱਗ ਹੋ ਗਏ।
ਪਰ ਕਾਂਗਰਸੀ ਲੀਡਰਾਂ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਉਹ ਕਿਹੜੀ ਗ੍ਰਿਫਤਾਰੀ ਹੁਣ ਨਹੀਂ ਹੋ ਰਹੀ ਜੀ, ਹੁਣ ਨਹੀਂ ਹੋ ਰਹੀ ਉਹ ਤਾਂ ਰਲੀ ਮਿਲੀ ਨੂਰਾ ਕੁਸ਼ਤੀ ਹੈ ਇਸ ਵੇਲੇ ਤੇ ਇਹ ਇਕੱਠੇ ਨੇ ਔਰ ਇਕੱਠੇ ਹੀ ਇਹ ਜਿਸ ਤਰ੍ਹਾਂ ਨਾਲ ਕੰਮ ਕਰ ਰਹੇ ਆ, ਇਹ ਮੇਰਾ ਖਿਆਲ ਹੈ ਮੰਦਭਾਗੀ ਗੱਲ ਆ ਔਰ ਪੰਜਾਬ ਦੇ ਲਈ ਵੀ।
ਜੀ। ਜੀ।
ਔਰ ਇਸ ਤਰ੍ਹਾਂ ਕਿਸੇ ਨੂੰ ਯੋਜਨਾ ਨਾਲ ਤੁਸੀਂ ਆਪਣਾ ਬੰਦਾ ਛੱਡ ਕੇ ਔਰ ਉਹਨੂੰ ਸਰਕਾਰੀ ਗਵਾਹ ਬਣਾ ਕੇ ਉਹਦੇ ਖਿਲਾਫ ਪ੍ਰੈਸ ਕਾਨਫਰੰਸਾਂ ਕਰਾਵੋ, ਇਸ ਤਰ੍ਹਾਂ ਦੀਆਂ ਗੱਲਾਂ ਕਰੋ, ਇਹ ਕੋਈ ਪੋਲਿਟਿਕਸ ਹੈ? ਕੋਈ ਚੰਗੀ ਗੱਲ ਆ? ਠੀਕ ਆ, ਜੇ ਉਹਨੇ ਕੋਈ ਗਲਤੀ ਕੀਤੀ ਆ, ਤੁਹਾਡੇ ਕੋਲ ਸਰਕਾਰ ਹੈਗੀ ਆ, ਵਿਜੀਲੈਂਸ ਹੈਗਾ, ਤੇ ਤੁਸੀਂ ਉਹਦੇ ਤੇ ਵੀ ਮੁਕੱਦਮਾ ਦਰਜ ਕਰੋ, ਉਹਨੂੰ ਇੰਟਰੋਗੇਟ ਕਰੋ।
ਹੂੰ ਹੂੰ
ਪਰ ਇਸ ਤਰ੍ਹਾਂ ਕਰਨ ਦਾ, ਇਦਾਂ ਦੀਆਂ ਕੋਝੀਆਂ ਚਾਲਾਂ ਚੱਲਣ ਦਾ ਕੋਈ ਮਤਲਬ ਨਹੀਂ ਨਾ ਹੈ।
ਹੂੰ ਜੀ। ਗਰੇਵਾਲ ਸਾਹਿਬ, ਜਿਹੜੇ ਇਹ ਦੋਸ਼ ਤੁਹਾਡੇ ਵੱਲੋਂ ਲਗਾਏ ਜਾ ਰਿਹਾ, ਇਹਦਾ ਫਾਇਦਾ ਕੀ ਹੋਏਗਾ ਆਮ ਆਦਮੀ ਪਾਰਟੀ ਨੂੰ ਕਿ ਐਡਾ ਵੱਡਾ ਜਿਹੜਾ ਸਿੱਧਾ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਉਸ ਦਾ ਦੋਸ਼ੀ ਹੀ ਉਸ ਦੀ ਇੰਟਰਵਿਊ ਕਰਵਾਈ ਜਾ ਰਹੀ ਹੈ?
ਦੇਖੋ, ਅਕਾਲੀ ਦਲ ਨੂੰ ਲੀਡਰਲੈਸ ਕਰ ਦੇਣਗੇ, ਕੁਛ ਤਾਂ ਸੁਖਬੀਰ ਬਾਦਲ ਹੀ ਕਰੀ ਜਾਂਦਾ, ਠੀਕ ਹੈ ਨਾ, ਕੁਛ ਇਹ ਵੈਸੇ ਕਰ ਦੇਣਗੇ ਤਾਂ ਅਕਾਲੀ ਕਦੇ ਖੜੇ ਹੀ ਨਹੀਂ ਹੋ ਸਕਦੇ। ਅਕਾਲੀ ਦਲ ਪੰਜਾਬ ਦੀ ਨੁਮਾਇੰਦਾ ਜਮਾਤ ਆ ਉਹ ਪੰਥ ਦੀ।
ਹੂੰ
ਉਹਦੇ ਨਾਲ ਇਦਾਂ ਥੋੜਾ ਕਿ ਉਹਨੂੰ ਤੁਸੀਂ ਖਤਮ ਹੀ ਕਰਨ ਲੱਗ ਜਾਓ ਜੜ ਤੋਂ ਔਰ ਗਲਤ ਤਰੀਕਿਆਂ ਨਾਲ।
ਹੂੰ ਜਦੋਂ ਦਾ ਤੁਹਾਡਾ ਬਿਆਨ ਆਇਆ ਉਸ ਤੋਂ ਬਾਅਦ ਹੁਣ ਵਿਰੋਧੀਆਂ ਦੇ ਵੀ ਰਿਐਕਸ਼ਨ ਆਉਣ ਲੱਗਿਆ, ਉਹ ਕਹਿੰਦੇ ਕਹਿੰਦੇ ਅਕਾਲੀ ਦਲ ਤਾਂ ਤੇ ਬੀਜੇਪੀ ਤਾਂ ਇਕਜੁੱਟ ਨੇ, ਤਾਂ ਜਿਹੜਾ ਹੁਣ ਉਹਨਾਂ ਦੇ ਪੱਖ ਵਿੱਚ ਬੋਲਿਆ ਜਾ ਰਿਹਾ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ, ਸਾਡਾ ਕੋਈ ਗਠਬੰਧਨ ਨਹੀਂ ਹੈ, ਨਾ ਸਾਡਾ ਹੋਣਾ। ਤੇ ਇਹ ਪਰ ਅਸੀਂ ਕਿਸੇ ਦੀ ਇਸੇ ਤਰ੍ਹਾਂ ਹੀ ਕਿਸੇ ਦੇ ਖਿਲਾਫ ਸਰਕਾਰ 'ਚ ਹੋ ਕੇ ਪ੍ਰੋਪੇਗੈਂਡਾ ਕਰੀਏ, ਕਿਉਂ ਕਰੀਏ? ਕਰਕੇ ਇਸ ਤਰ੍ਹਾਂ ਦੇ ਲਾਂਛਨ ਇਹ ਆਮ ਆਦਮੀ ਪਾਰਟੀ ਲਗਵਾ ਰਹੀ ਹੈ, ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ, ਇਹ ਬੜੀ ਮੰਦਭਾਗੀ ਗੱਲ ਆ। ਕਾਂਗਰਸ ਤੇ ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ ਆਮ ਆਦਮੀ ਦੀ, ਇਹ ਪੂਰੇ ਦੇਸ਼ 'ਚ ਇਕੱਠੇ ਹੋਏ ਹੋਏ ਆ। ਅਕਾਲੀ ਦਲ ਅੱਜ ਹੈਗਾ ਬਹੁਤ ਜ਼ਿਆਦਾ ਕ੍ਰਾਈਸਿਸ 'ਚ ਆ, ਆਪਣੀ ਲੀਡਰਸ਼ਿਪ ਖੁਦ ਹੀ ਤਬਾਹ ਕਰਨ ਵਾਸਤੇ ਲੱਗੇ ਹੋਏ ਆ ਔਰ ਉਹਨਾਂ ਨੂੰ ਥੋੜਾ ਜਿਹਾ ਸੰਯਮ ਤੋਂ ਕੰਮ ਲੈਣਾ ਚਾਹੀਦਾ।
ਪਰ ਕਾਂਗਰਸੀ ਲੀਡਰਾਂ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਉਹ ਕਿਹੜੀ ਗ੍ਰਿਫਤਾਰੀ ਹੁਣ ਨਹੀਂ ਹੋ ਰਹੀ ਜੀ, ਹੁਣ ਨਹੀਂ ਹੋ ਰਹੀ।
ਤਾਂ ਫਾਇਦਾ ਕੀ ਹੋਏਗਾ ਆਮ ਆਦਮੀ ਪਾਰਟੀ ਨੂੰ ਕਿ ਐਡਾ ਵੱਡਾ ਜਿਹੜਾ ਸਿੱਧਾ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਉਸ ਦਾ ਦੋਸ਼ੀ ਹੀ ਉਸ ਦੀ ਇੰਟਰਵਿਊ ਕਰਵਾਈ ਜਾ ਰਹੀ ਹੈ?
ਦੇਖੋ, ਅਕਾਲੀ ਦਲ ਨੂੰ ਲੀਡਰਲੈਸ ਕਰ ਦੇਣਗੇ, ਕੁਛ ਤਾਂ ਸੁਖਬੀਰ ਬਾਦਲ ਹੀ ਕਰੀ ਜਾਂਦਾ, ਠੀਕ ਹੈ ਨਾ, ਕੁਛ ਇਹ ਵੈਸੇ ਕਰ ਦੇਣਗੇ ਤਾਂ ਅਕਾਲੀ ਕਦੇ ਖੜੇ ਹੀ ਨਹੀਂ ਹੋ ਸਕਦੇ।
ਬੀਤੇ ਕੱਲ ਦੇਖਿਆ ਗਿਆ ਹੈ ਕਿ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੇ ਵੱਡੇ ਦੋਸ਼ ਲਗਾਏ ਗਏ ਆ ਤੇ ਸਿੱਧਾ ਨਿਸ਼ਾਨਾ ਸਾਧਿਆ ਗਿਆ ਸੁਖਬੀਰ ਸਿੰਘ ਬਾਦਲ ਤੇ। ਤਾਂ ਬੀਜੇਪੀ ਇਸ ਬਿਆਨ ਨੂੰ ਕਿਵੇਂ ਲੈਂਦੀ ਹੈ ਤੇ ਬੀਜੇਪੀ ਦਾ ਇਸ ਤੇ ਕੀ ਸਟੈਂਡ ਹੈ? ਸਾਡੇ ਨਾਲ ਫੋਨ ਕਾਲ ਤੇ ਨੇ ਬੀਜੇਪੀ ਬੁਲਾਰੇ ਹਰਜੀਤ ਗਰੇਵਾਲ। ਗਰੇਵਾਲ ਸਾਹਿਬ, ਬੀਤੇ ਕੱਲ ਤੋਂ ਪੂਰੀ ਸਿਆਸਤ ਜਿਹੜੀ ਆ ਗਰਮਾਈ ਹੋਈ ਹੈ ਤੇ ਦੋਸ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਲੱਗ ਰਿਹਾ ਹੈ ਕਿ ਡੇਰਾ ਮੁਖੀ ਨਾਲ ਜਿਹੜੀ ਮੀਟਿੰਗ ਹੁੰਦੀ ਹੈ ਤੇ ਸਤਾਰਾਂ ਵਿੱਚ ਉਸ ਦੇ ਵੋਟਾਂ ਮੰਗਣ ਲੈਣ ਦੇ ਲਈ ਜਿਹੜੀ ਆ ਮੀਟਿੰਗ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਮੈਂ ਸਮਝਦਾ ਜੀ ਇਹ ਜਿਹੜਾ ਪ੍ਰਦੀਪ ਕਲੇਰ ਆ, ਇਹ ਸਰਕਾਰੀ ਗਵਾਹ ਹੈ ਇਸ ਵੇਲੇ
ਜੀ,
ਔਰ ਉਹ ਸਰਕਾਰ ਦੀ ਇੱਛਾ ਤੋਂ ਬਿਨਾਂ ਨਾ ਤਾਂ ਕੋਈ ਇਦਾਂ ਦੀ ਪ੍ਰੈਸ ਕਾਨਫਰੰਸ ਕਰ ਸਕਦਾ, ਨਾ ਹੀ ਕੋਈ ਹੋਰ ਗੱਲ ਕਰ ਸਕਦਾ, ਤੇ ਉਹਨੂੰ ਜਦੋਂ ਮਰਜ਼ੀ ਦੁਬਾਰਾ ਬੁਲਾ ਲੈਣ।
ਹੂੰ ਜੀ।
ਕ੍ਰਿਮੀਨਲ ਹੋ ਗਿਆ ਬੰਦਾ ਇੱਕ ਤਰ੍ਹਾਂ ਨਾਲ, ਤੇ ਚਾਰ ਪਟੇ ਇੱਕ ਸਬ ਇੰਸਪੈਕਟਰ ਮਾਰ ਦੇਵੇ ਤਾਂ ਜੋ ਬਿਆਨ ਕਹਿਣਗੇ ਉਹੀ ਦਊਗਾ।
ਹੂੰ ਹੂੰ
ਤੇ ਇਹ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਦੇ ਲਾਂਛਨ ਇਹ ਆਮ ਆਦਮੀ ਪਾਰਟੀ ਲਗਵਾ ਰਹੀ ਹੈ, ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਜੀ।
ਇਹ ਬੜੀ ਮੰਦਭਾਗੀ ਗੱਲ ਆ। ਕਾਂਗਰਸ ਤੇ ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ ਆਮ ਆਦਮੀ ਦੀ, ਇਹ ਪੂਰੇ ਦੇਸ਼ 'ਚ ਇਕੱਠੇ ਹੋਏ ਹੋਏ ਆ।
ਜੀ।
ਔਰ ਅਕਾਲੀ ਦਲ ਮੈਂ ਸਮਝਦਾ ਕਿ ਫਿਰ ਵੀ ਪੰਥ ਦੀ ਨੁਮਾਇੰਦਾ ਜਮਾਤ ਆ, ਔਰ ਜਿਸ ਤਰ੍ਹਾਂ ਨਾਲ ਅਕਾਲੀ ਦਲ ਅੱਜ ਹੈਗਾ ਬਹੁਤ ਜ਼ਿਆਦਾ ਕ੍ਰਾਈਸਿਸ 'ਚ ਆ, ਆਪਣੀ ਲੀਡਰਸ਼ਿਪ ਖੁਦ ਹੀ ਤਬਾਹ ਕਰਨ ਵਾਸਤੇ ਲੱਗੇ ਹੋਏ ਆ, ਔਰ ਉਹਨਾਂ ਨੂੰ ਥੋੜਾ ਜਿਹਾ ਸੰਯਮ ਤੋਂ ਕੰਮ ਲੈਣਾ ਚਾਹੀਦਾ ਤੇ ਸੋਚ ਸਮਝ ਕੇ ਪਾਰਟੀ ਦਾ ਦੇਖਣਾ ਚਾਹੀਦਾ।
ਹੂੰ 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 ਜੀ।
ਪਾਰਟੀ ਤਾਂ ਉਹਨਾਂ ਦੀ ਆ, ਉਹਨਾਂ ਨੇ ਚਲਾਉਣੀ ਆ।
ਹੂੰ
ਪਰ ਇਹ ਅੱਜ ਜਿਹੜੇ ਪੰਜਾਬ 'ਚ ਅਸੀਂ ਬੈਠੇ ਆ, ਇਹ ਪੰਜਾਬ ਵੀ ਅਗਰ ਦੇਸ਼ ਦੇ ਨਾਲ ਮੁੱਖ ਧਾਰਾ ਨਾਲ, ਤਾਂ ਉਹ ਅਕਾਲੀ ਦਲ ਦੀ ਸੋਚ ਦੀ ਵਜ੍ਹਾ ਕਰਕੇ ਦੇਸ਼ ਭਗਤ ਜਮਾਤ ਹੈ।
ਹੂੰ
ਮਾਸਟਰ ਤਾਰਾ ਸਿੰਘ ਜੀ ਦੇ ਵਿਚਾਰ ਉਸ ਟਾਈਮ ਜੇ ਠੀਕ ਨਾ ਹੁੰਦੇ, ਉਹ ਲੀਡਰ ਸੀਗੇ ਉਸ ਟਾਈਮ, ਤੇ ਅੱਜ ਪੰਜਾਬ ਦੇਸ਼ ਦੇ ਨਾਲ ਨਹੀਂ ਹੋਣਾ ਸੀ।
ਹੂੰ ਹੂੰ
ਤੇ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਨੂੰ ਸੋਚਣਾ ਪਊਗਾ ਔਰ ਸੋਚ ਕੇ ਹੀ ਇਹਦੇ ਤੇ ਗੱਲ ਕਰਨੀ ਚਾਹੀਦੀ ਹੈ। ਔਰ ਇਦਾਂ ਹੀ ਕਿ ਸੁਖਬੀਰ ਬਾਦਲ ਦੇ ਖਿਲਾਫ ਬੋਲਤਾ ਜੀ ਬਹੁਤ ਅੱਛਾ ਹੋ ਗਿਆ ਜੀ, ਇਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਹੂੰ
ਅੱਗੇ ਸਮਾਂ ਐਸਾ ਆ ਜਾਣਾ ਕਿ ਉਹ ਫਿਰ ਜੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰ ਗਏ ਉਹ ਲੋਕ ਤੇ ਅਕਾਲੀ ਦਲ ਹੋਰ ਕਮਜ਼ੋਰ ਹੁੰਦਾ ਗਿਆ, ਤੇ ਉਹ ਸਾਡੇ ਹੀ ਦਸ ਦਸ ਰੁਪਏ ਚੜਾਏ, ਸਾਡੇ ਹੀ ਗੋਲੀਆਂ ਲੱਗਣੀਆਂ ਨੇ।
ਹੂੰ ਹੂੰ ਜੀ।
ਐਸੀ ਵਿਚਾਰਧਾਰਾ ਪਨਪ ਰਹੀ ਹੈ, ਉਸ ਨੂੰ ਰੋਕਿਆ ਜਾਣਾ ਚਾਹੀਦਾ।
ਨਹੀਂ ਗਰੇਵਾਲ ਸਾਹਿਬ, ਤੁਹਾਨੂੰ ਕਿਵੇਂ ਇਹ ਜਿਹੜੇ ਆ ਸ਼ੱਕ ਪੈਦਾ ਹੁੰਦਾ ਹੈ ਕਿ ਇਹ ਸਰਕਾਰ ਹੀ ਕਰਾ ਰਹੀ ਹੈ ਜਾਂ ਕਾਂਗਰਸ ਪਾਰਟੀ ਮਿਲ ਕੇ ਕਰਾ ਰਹੀ ਹੈ ਜੀ?
ਇਸ ਤਰ੍ਹਾਂ ਜੀ ਸਰਕਾਰ ਤੇ ਕਾਂਗਰਸ ਤਾਂ ਇੱਕੋ ਹੀ ਚੀਜ਼ ਹੈ, ਪੰਜਾਬ ਦੇ ਲੋਕਾਂ ਨਾਲ ਧੋਖਾ ਹੈ ਇਸ ਵੇਲੇ।
ਹੂੰ
ਬਈ ਆ ਚੰਡੀਗੜ੍ਹ 'ਚ ਜਾ ਕੇ ਇਕੱਠੇ ਸੀ, ਆ ਮੋਹਾਲੀ 'ਚ ਆ ਕੇ ਅਲੱਗ-ਅਲੱਗ ਹੋ ਗਏ।
ਹੂੰ ਪਰ ਕਾਂਗਰਸੀ ਲੀਡਰਾਂ ਦੀ ਤਾਂ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਉਹ ਕਿਹੜੀ ਗ੍ਰਿਫਤਾਰੀ ਹੁਣ ਨਹੀਂ ਹੋ ਰਹੀ ਜੀ, ਹੁਣ ਨਹੀਂ ਹੋ ਰਹੀ।
ਹੂੰ ਹੂੰ ਜੀ।
ਉਹ ਤਾਂ ਰਲੀ ਮਿਲੀ ਨੂਰਾ ਕੁਸ਼ਤੀ ਹੈ ਇਸ ਵੇਲੇ।
ਜੀ।
ਤੇ ਇਹ ਇਕੱਠੇ ਨੇ ਔਰ ਇਕੱਠੇ ਹੀ ਇਹ ਜਿਸ ਤਰ੍ਹਾਂ ਨਾਲ ਕੰਮ ਕਰ ਰਹੇ ਆ, ਇਹ ਮੇਰਾ ਖਿਆਲ ਆ ਮੰਦਭਾਗੀ ਗੱਲ ਆ ਔਰ ਪੰਜਾਬ ਦੇ ਲਈ ਵੀ।
ਹੂੰ
ਔਰ ਇਸ ਤਰ੍ਹਾਂ ਕਿਸੇ ਨੂੰ ਯੋਜਨਾ ਨਾਲ ਤੁਸੀਂ ਆਪਣਾ ਬੰਦਾ ਛੱਡ ਕੇ ਔਰ ਉਹਨੂੰ ਸਰਕਾਰੀ ਗਵਾਹ ਬਣਾ ਕੇ ਉਹਦੇ ਖਿਲਾਫ ਪ੍ਰੈਸ ਕਾਨਫਰੰਸਾਂ ਕਰਾਵੋ, ਇਸ ਤਰ੍ਹਾਂ ਦੀਆਂ ਗੱਲਾਂ ਕਰੋ, ਇਹ ਕੋਈ ਪੋਲਿਟਿਕਸ ਹੈ?
ਜੀ ਹੂੰ
ਕੋਈ ਚੰਗੀ ਗੱਲ ਆ?
ਜੀ।
ਠੀਕ ਆ, ਜੇ ਉਹਨੇ ਕੋਈ ਗਲਤੀ ਕੀਤੀ ਆ, ਤੁਹਾਡੇ ਕੋਲ ਸਰਕਾਰ ਹੈਗੀ ਆ, ਵਿਜੀਲੈਂਸ ਹੈਗਾ, ਤੇ ਤੁਸੀਂ ਉਹਦੇ ਤੇ ਵੀ ਮੁਕੱਦਮਾ ਦਰਜ ਕਰੋ, ਉਹਨੂੰ ਇੰਟਰੋਗੇਟ ਕਰੋ।
ਹੂੰ ਹੂੰ
ਪਰ ਇਸ ਤਰ੍ਹਾਂ ਕਰਨ ਦਾ, ਇਦਾਂ ਦੀਆਂ ਕੋਝੀਆਂ ਚਾਲਾਂ ਚੱਲਣ ਦਾ ਕੋਈ ਮਤਲਬ ਨਹੀਂ ਨਾ ਹੈ।
ਹੂੰ ਜੀ।
ਹਾਂਜੀ,
ਗਰੇਵਾਲ ਸਾਹਿਬ, ਜਿਹੜੇ ਇਹ ਦੋਸ਼ ਤੁਹਾਡੇ ਵੱਲੋਂ ਲਗਾਏ ਜਾ ਰਿਹਾ, ਇਹਦਾ ਫਾਇਦਾ ਕੀ ਹੋਏਗਾ ਆਮ ਆਦਮੀ ਪਾਰਟੀ ਨੂੰ ਕਿ ਐਡਾ ਵੱਡਾ ਜਿਹੜਾ ਸਿੱਧਾ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਉਸ ਦਾ ਦੋਸ਼ੀ ਹੀ ਉਸ ਦੀ ਇੰਟਰਵਿਊ ਕਰਵਾਈ ਜਾ ਰਹੀ ਹੈ?
ਦੇਖੋ, ਅਕਾਲੀ ਦਲ ਨੂੰ ਲੀਡਰਲੈਸ ਕਰ ਦੇਣਗੇ, ਕੁਛ ਤਾਂ ਸੁਖਬੀਰ ਬਾਦਲ ਹੀ ਕਰੀ ਜਾਂਦਾ, ਠੀਕ ਹੈ ਨਾ?
ਹੂੰ ਹੂੰ
ਕੁਛ ਇਹ ਵੈਸੇ ਕਰ ਦੇਣਗੇ ਤਾਂ ਅਕਾਲੀ ਕਦੇ ਖੜੇ ਹੀ ਨਹੀਂ ਹੋ ਸਕਦੇ।
ਹੂੰ
ਅਕਾਲੀ ਦਲ ਪੰਜਾਬ ਦੀ ਨੁਮਾਇੰਦਾ ਜਮਾਤ ਆ ਉਹ ਪੰਥ ਦੀ, ਉਹਦੇ ਨਾਲ ਇਦਾਂ ਥੋੜਾ ਕਿ ਉਹਨੂੰ ਤੁਸੀਂ ਖਤਮ ਹੀ ਕਰਨ ਲੱਗ ਜਾਓ ਜੜ ਤੋਂ ਔਰ ਗਲਤ ਤਰੀਕਿਆਂ ਨਾਲ।
ਹੂੰ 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 ਜਦੋਂ ਦਾ ਤੁਹਾਡਾ ਬਿਆਨ ਆਇਆ ਉਸ ਤੋਂ ਬਾਅਦ ਹੁਣ ਵਿਰੋਧੀਆਂ ਦੇ ਵੀ ਰਿਐਕਸ਼ਨ ਆਉਣ ਲੱਗਿਆ।
ਹਾਂ,
ਉਹ ਕਹਿੰਦੇ ਕਹਿੰਦੇ ਅਕਾਲੀ ਦਲ ਤਾਂ ਤੇ ਬੀਜੇਪੀ ਤਾਂ ਇਕਜੁੱਟ ਨੇ, ਤਾਂ ਜਿਹੜਾ ਹੁਣ ਉਹਨਾਂ ਦੇ ਪੱਖ ਵਿੱਚ ਬੋਲਿਆ ਜਾ ਰਿਹਾ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ, ਸਾਡਾ ਕੋਈ ਗਠਬੰਧਨ ਨਹੀਂ ਹੈ, ਨਾ ਸਾਡਾ ਹੋਣਾ।
ਹੂੰ
ਤੇ ਇਹ ਪਰ ਅਸੀਂ ਕਿਸੇ ਦੀ ਇਸੇ ਤਰ੍ਹਾਂ ਹੀ ਕਿਸੇ ਦੇ ਖਿਲਾਫ ਸਰਕਾਰ ਚ ਹੋ ਕੇ ਪ੍ਰੋਪੇਗੈਂਡਾ ਕਰੀਏ, ਕਿਉਂ ਕਰੀਏ? ਕਰਕੇ ਇਸ ਤਰ੍ਹਾਂ ਦੇ ਲਾਂਛਨ ਇਹ ਆਮ ਆਦਮੀ ਪਾਰਟੀ ਲਗਵਾ ਰਹੀ ਹੈ, ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਜੀ
ਇਹ ਬੜੀ ਮੰਦਭਾਗੀ ਗੱਲ ਆ। ਕਾਂਗਰਸ ਤੇ ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ ਆਮ ਆਦਮੀ ਦੀ, ਇਹ ਪੂਰੇ ਦੇਸ਼ 'ਚ ਇਕੱਠੇ ਹੋਏ ਹੋਏ ਆ। ਅਕਾਲੀ ਦਲ ਅੱਜ ਹੈਗਾ ਬਹੁਤ ਜ਼ਿਆਦਾ ਕ੍ਰਾਈਸਿਸ 'ਚ ਆ, ਆਪਣੀ ਲੀਡਰਸ਼ਿਪ ਖੁਦ ਹੀ ਤਬਾਹ ਕਰਨ ਵਾਸਤੇ ਲੱਗੇ ਹੋਏ ਆ ਔਰ ਉਹਨਾਂ ਨੂੰ ਥੋੜਾ ਜਿਹਾ ਸੰਯਮ ਤੋਂ ਕੰਮ ਲੈਣਾ ਚਾਹੀਦਾ।
ਹੂੰ ਹੂੰ ਪਰ ਕਾਂਗਰਸੀ ਲੀਡਰਾਂ ਦੀ ਤਾਂ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਉਹ ਕਿਹੜੀ ਗ੍ਰਿਫਤਾਰੀ ਹੁਣ ਨਹੀਂ ਹੋ ਰਹੀ ਜੀ, ਹੁਣ ਨਹੀਂ ਹੋ ਰਹੀ।
ਹੂੰ ਹੂੰ ਤਾਂ ਫਾਇਦਾ ਕੀ ਹੋਏਗਾ ਆਮ ਆਦਮੀ ਪਾਰਟੀ ਨੂੰ ਕਿ ਐਡਾ ਵੱਡਾ ਜਿਹੜਾ ਸਿੱਧਾ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਉਸ ਦਾ ਦੋਸ਼ੀ ਹੀ ਉਸ ਦੀ ਇੰਟਰਵਿਊ ਕਰਵਾਈ ਜਾ ਰਹੀ ਹੈ?
ਦੇਖੋ, ਅਕਾਲੀ ਦਲ ਨੂੰ ਲੀਡਰਲੈਸ ਕਰ ਦੇਣਗੇ, ਕੁਛ ਤਾਂ ਸੁਖਬੀਰ ਬਾਦਲ ਹੀ ਕਰੀ ਜਾਂਦਾ, ਠੀਕ ਹੈ ਨਾ?
ਹੂੰ ਹੂੰ
ਕੁਛ ਇਹ ਵੈਸੇ ਕਰ ਦੇਣਗੇ ਤਾਂ ਅਕਾਲੀ ਕਦੇ ਖੜੇ ਹੀ ਨਹੀਂ ਹੋ ਸਕਦੇ।
ਬੀਤੇ ਕੱਲ ਦੇਖਿਆ ਗਿਆ ਹੈ ਕਿ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੇ ਵੱਡੇ ਦੋਸ਼ ਲਗਾਏ ਗਏ ਆ ਤੇ ਸਿੱਧਾ ਨਿਸ਼ਾਨਾ ਸਾਧਿਆ ਗਿਆ ਸੁਖਬੀਰ ਸਿੰਘ ਬਾਦਲ ਤੇ। ਤਾਂ ਬੀਜੇਪੀ ਇਸ ਬਿਆਨ ਨੂੰ ਕਿਵੇਂ ਲੈਂਦੀ ਹੈ ਤੇ ਬੀਜੇਪੀ ਦਾ ਇਸ ਤੇ ਕੀ ਸਟੈਂਡ ਹੈ? ਸਾਡੇ ਨਾਲ ਫੋਨ ਕਾਲ ਤੇ ਨੇ ਬੀਜੇਪੀ ਬੁਲਾਰੇ ਹਰਜੀਤ ਗਰੇਵਾਲ। ਗਰੇਵਾਲ ਸਾਹਿਬ, ਬੀਤੇ ਕੱਲ ਤੋਂ ਪੂਰੀ ਸਿਆਸਤ ਜਿਹੜੀ ਆ ਗਰਮਾਈ ਹੋਈ ਹੈ ਤੇ ਦੋਸ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਲੱਗ ਰਿਹਾ ਹੈ ਕਿ ਡੇਰਾ ਮੁਖੀ ਨਾਲ ਜਿਹੜੀ ਆ ਮੀਟਿੰਗ ਹੁੰਦੀ ਹੈ ਤੇ ਸਤਾਰਾਂ ਵਿੱਚ ਉਸ ਦੇ ਵੋਟਾਂ ਮੰਗਣ ਲੈਣ ਦੇ ਲਈ ਜਿਹੜੀ ਆ ਮੀਟਿੰਗ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਮੈਂ ਸਮਝਦਾ ਜੀ ਇਹ ਜਿਹੜਾ ਪ੍ਰਦੀਪ ਕਲੇਰ ਆ, ਇਹ ਸਰਕਾਰੀ ਗਵਾਹ ਹੈ ਇਸ ਵੇਲੇ
ਜੀ,
ਔਰ ਉਹ ਸਰਕਾਰ ਦੀ ਇੱਛਾ ਤੋਂ ਬਿਨਾਂ ਨਾ ਤਾਂ ਕੋਈ ਇਦਾਂ ਦੀ ਪ੍ਰੈਸ ਕਾਨਫਰੰਸ ਕਰ ਸਕਦਾ, ਨਾ ਹੀ ਕੋਈ ਹੋਰ ਗੱਲ ਕਰ ਸਕਦਾ, ਤੇ ਉਹਨੂੰ ਜਦੋਂ ਮਰਜ਼ੀ ਦੁਬਾਰਾ ਬੁਲਾ ਲੈਣ।
ਹੂੰ ਜੀ।
ਕ੍ਰਿਮੀਨਲ ਹੋ ਗਿਆ ਬੰਦਾ ਇੱਕ ਤਰ੍ਹਾਂ ਨਾਲ, ਤੇ ਚਾਰ ਪਟੇ ਇੱਕ ਸਬ ਇੰਸਪੈਕਟਰ ਮਾਰ ਦੇਵੇ ਤਾਂ ਜੋ ਬਿਆਨ ਕਹਿਣਗੇ ਉਹੀ ਦਊਗਾ।
ਹੂੰ ਹੂੰ
ਤੇ ਇਹ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਦੇ ਲਾਂਛਨ ਇਹ ਆਮ ਆਦਮੀ ਪਾਰਟੀ ਲਗਵਾ ਰਹੀ ਆ, ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਜੀ।
ਇਹ ਬੜੀ ਮੰਦਭਾਗੀ ਗੱਲ ਆ। ਕਾਂਗਰਸ ਤੇ ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ ਆਮ ਆਦਮੀ ਦੀ, ਇਹ ਪੂਰੇ ਦੇਸ਼ 'ਚ ਇਕੱਠੇ ਹੋਏ ਹੋਏ ਆ।
ਜੀ।
ਔਰ ਅਕਾਲੀ ਦਲ ਮੈਂ ਸਮਝਦਾ ਕਿ ਫਿਰ ਵੀ ਪੰਥ ਦੀ ਨੁਮਾਇੰਦਾ ਜਮਾਤ ਆ, ਔਰ ਜਿਸ ਤਰ੍ਹਾਂ ਨਾਲ ਅਕਾਲੀ ਦਲ ਅੱਜ ਹੈਗਾ ਬਹੁਤ ਜ਼ਿਆਦਾ ਕ੍ਰਾਈਸਿਸ 'ਚ ਆ, ਆਪਣੀ ਲੀਡਰਸ਼ਿਪ ਖੁਦ ਹੀ ਤਬਾਹ ਕਰਨ ਵਾਸਤੇ ਲੱਗੇ ਹੋਏ ਆ, ਔਰ ਉਹਨਾਂ ਨੂੰ ਥੋੜਾ ਜਿਹਾ ਸੰਯਮ ਤੋਂ ਕੰਮ ਲੈਣਾ ਚਾਹੀਦਾ ਤੇ ਸੋਚ ਸਮਝ ਕੇ ਪਾਰਟੀ ਦਾ ਦੇਖਣਾ ਚਾਹੀਦਾ।
ਹੂੰ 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 ਜੀ।
ਪਾਰਟੀ ਤਾਂ ਉਹਨਾਂ ਦੀ ਆ, ਉਹਨਾਂ ਨੇ ਚਲਾਉਣੀ ਆ।
ਹੂੰ
ਪਰ ਇਹ ਅੱਜ ਜਿਹੜੇ ਪੰਜਾਬ 'ਚ ਅਸੀਂ ਬੈਠੇ ਆ, ਇਹ ਪੰਜਾਬ ਵੀ ਅਗਰ ਦੇਸ਼ ਦੇ ਨਾਲ ਮੁੱਖ ਧਾਰਾ ਨਾਲ, ਤਾਂ ਉਹ ਅਕਾਲੀ ਦਲ ਦੀ ਸੋਚ ਦੀ ਵਜ੍ਹਾ ਕਰਕੇ ਦੇਸ਼ ਭਗਤ ਜਮਾਤ ਹੈ।
ਹੂੰ
ਮਾਸਟਰ ਤਾਰਾ ਸਿੰਘ ਜੀ ਦੇ ਵਿਚਾਰ ਉਸ ਟਾਈਮ ਜੇ ਠੀਕ ਨਾ ਹੁੰਦੇ, ਉਹ ਲੀਡਰ ਸੀਗੇ ਉਸ ਟਾਈਮ, ਤੇ ਅੱਜ ਪੰਜਾਬ ਦੇਸ਼ ਦੇ ਨਾਲ ਨਹੀਂ ਹੋਣਾ ਸੀ।
ਹੂੰ ਹੂੰ
ਤੇ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਨੂੰ ਸੋਚਣਾ ਪਊਗਾ ਔਰ ਸੋਚ ਕੇ ਹੀ ਇਹਦੇ ਤੇ ਗੱਲ ਕਰਨੀ ਚਾਹੀਦੀ ਹੈ। ਔਰ ਇਦਾਂ ਹੀ ਕਿ ਸੁਖਬੀਰ ਬਾਦਲ ਦੇ ਖਿਲਾਫ ਬੋਲਤਾ ਜੀ, ਬਹੁਤ ਅੱਛਾ ਹੋ ਗਿਆ ਜੀ, ਇਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਹੂੰ
ਅੱਗੇ ਸਮਾਂ ਐਸਾ ਆ ਜਾਣਾ ਕਿ ਉਹ ਫੇਰ ਜੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰ ਗਏ ਉਹ ਲੋਕ ਤੇ ਅਕਾਲੀ ਦਲ ਹੋਰ ਕਮਜ਼ੋਰ ਹੁੰਦਾ ਗਿਆ, ਤੇ ਉਹ ਸਾਡੇ ਹੀ ਦਸ ਦਸ ਰੁਪਏ ਚੜਾਏ, ਸਾਡੇ ਹੀ ਗੋਲੀਆਂ ਲੱਗਣੀਆਂ ਨੇ।
ਹੂੰ ਹੂੰ ਜੀ।
ਐਸੀ ਵਿਚਾਰਧਾਰਾ ਪਨਪ ਰਹੀ ਹੈ, ਉਸ ਨੂੰ ਰੋਕਿਆ ਜਾਣਾ ਚਾਹੀਦਾ।
ਨਹੀਂ ਗਰੇਵਾਲ ਸਾਹਿਬ, ਤੁਹਾਨੂੰ ਕਿਵੇਂ ਇਹ ਜਿਹੜੇ ਆ ਸ਼ੱਕ ਪੈਦਾ ਹੁੰਦਾ ਹੈ ਕਿ ਇਹ ਸਰਕਾਰ ਹੀ ਕਰਾ ਰਹੀ ਹੈ ਜਾਂ ਕਾਂਗਰਸ ਪਾਰਟੀ ਮਿਲ ਕੇ ਕਰਾ ਰਹੀ ਹੈ ਜੀ?
ਇਸ ਤਰ੍ਹਾਂ ਜੀ ਸਰਕਾਰ ਤੇ ਕਾਂਗਰਸ ਤਾਂ ਇੱਕੋ ਹੀ ਚੀਜ਼ ਹੈ, ਪੰਜਾਬ ਦੇ ਲੋਕਾਂ ਨਾਲ ਧੋਖਾ ਹੈ ਇਸ ਵੇਲੇ।
ਹੂੰ
ਬਈ ਆ ਚੰਡੀਗੜ੍ਹ 'ਚ ਜਾ ਕੇ ਇਕੱਠੇ ਸੀ, ਆ ਮੋਹਾਲੀ 'ਚ ਆ ਕੇ ਅਲੱਗ-ਅਲੱਗ ਹੋ ਗਏ।
ਹੂੰ ਪਰ ਕਾਂਗਰਸੀ ਲੀਡਰਾਂ ਦੀ ਤਾਂ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਉਹ ਕਿਹੜੀ ਗ੍ਰਿਫਤਾਰੀ ਹੁਣ ਨਹੀਂ ਹੋ ਰਹੀ ਜੀ, ਹੁਣ ਨਹੀਂ ਹੋ ਰਹੀ।
ਹੂੰ ਹੂੰ ਜੀ।
ਉਹ ਤਾਂ ਰਲੀ ਮਿਲੀ ਨੂਰਾ ਕੁਸ਼ਤੀ ਹੈ ਇਸ ਵੇਲੇ, ਤੇ ਇਹ ਇਕੱਠੇ ਨੇ ਔਰ ਇਕੱਠੇ ਹੀ ਇਹ ਜਿਸ ਤਰ੍ਹਾਂ ਨਾਲ ਕੰਮ ਕਰ ਰਹੇ ਆ, ਇਹ ਮੇਰਾ ਖਿਆਲ ਆ ਮੰਦਭਾਗੀ ਗੱਲ ਆ ਔਰ ਪੰਜਾਬ ਦੇ ਲਈ ਵੀ।
ਜੀ। ਹੂੰ
ਔਰ ਇਸ ਤਰ੍ਹਾਂ ਕਿਸੇ ਨੂੰ ਯੋਜਨਾ ਨਾਲ ਤੁਸੀਂ ਆਪਣਾ ਬੰਦਾ ਛੱਡ ਕੇ ਔਰ ਉਹਨੂੰ ਸਰਕਾਰੀ ਗਵਾਹ ਬਣਾ ਕੇ ਉਹਦੇ ਖਿਲਾਫ ਪ੍ਰੈਸ ਕਾਨਫਰੰਸਾਂ ਕਰਾਵੋ, ਇਸ ਤਰ੍ਹਾਂ ਦੀਆਂ ਗੱਲਾਂ ਕਰੋ, ਇਹ ਕੋਈ ਪੋਲਿਟਿਕਸ ਹੈ?
ਜੀ। ਹੂੰ
ਕੋਈ ਚੰਗੀ ਗੱਲ ਆ?
ਜੀ।
ਠੀਕ ਆ, ਜੇ ਉਹਨੇ ਕੋਈ ਗਲਤੀ ਕੀਤੀ ਆ, ਤੁਹਾਡੇ ਕੋਲ ਸਰਕਾਰ ਹੈਗੀ ਆ, ਵਿਜੀਲੈਂਸ ਹੈਗਾ, ਤੇ ਤੁਸੀਂ ਉਹਦੇ ਤੇ ਵੀ ਮੁਕੱਦਮਾ ਦਰਜ ਕਰੋ, ਉਹਨੂੰ ਇੰਟਰੋਗੇਟ ਕਰੋ।
ਹੂੰ ਹੂੰ
ਪਰ ਇਸ ਤਰ੍ਹਾਂ ਕਰਨ ਦਾ, ਇਦਾਂ ਦੀਆਂ ਕੋਝੀਆਂ ਚਾਲਾਂ ਚੱਲਣ ਦਾ ਕੋਈ ਮਤਲਬ ਨਹੀਂ ਨਾ ਹੈ।
ਹੂੰ ਜੀ ਗਰੇਵਾਲ ਸਾਹਿਬ, ਜਿਹੜੇ ਇਹ ਦੋਸ਼ ਤੁਹਾਡੇ ਵੱਲੋਂ ਲਗਾਏ ਜਾ ਰਿਹਾ, ਇਹਦਾ ਫਾਇਦਾ ਕੀ ਹੋਏਗਾ ਆਮ ਆਦਮੀ ਪਾਰਟੀ ਨੂੰ ਕਿ ਐਡਾ ਵੱਡਾ ਜਿਹੜਾ ਸਿੱਧਾ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਉਸ ਦਾ ਦੋਸ਼ੀ ਹੀ ਉਸ ਦੀ ਇੰਟਰਵਿਊ ਕਰਵਾਈ ਜਾ ਰਹੀ ਹੈ?
ਹਾਂਜੀ। ਦੇਖੋ, ਅਕਾਲੀ ਦਲ ਨੂੰ ਲੀਡਰਲੈਸ ਕਰ ਦੇਣਗੇ, ਕੁਛ ਤਾਂ ਸੁਖਬੀਰ ਬਾਦਲ ਹੀ ਕਰੀ ਜਾਂਦਾ, ਠੀਕ ਹੈ ਨਾ?
ਹੂੰ ਹੂੰ
ਕੁਛ ਇਹ ਵੈਸੇ ਕਰ ਦੇਣਗੇ ਤਾਂ ਅਕਾਲੀ ਕਦੇ ਖੜੇ ਹੀ ਨਹੀਂ ਹੋ ਸਕਦੇ।
ਹੂੰ
ਅਕਾਲੀ ਦਲ ਪੰਜਾਬ ਦੀ ਨੁਮਾਇੰਦਾ ਜਮਾਤ ਆ ਉਹ ਪੰਥ ਦੀ, ਉਹਦੇ ਨਾਲ ਇਦਾਂ ਥੋੜਾ ਕਿ ਉਹਨੂੰ ਤੁਸੀਂ ਖਤਮ ਹੀ ਕਰਨ ਲੱਗ ਜਾਓ ਜੜ ਤੋਂ ਔਰ ਗਲਤ ਤਰੀਕਿਆਂ ਨਾਲ।
ਹੂੰ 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 ਜਦੋਂ ਦਾ ਤੁਹਾਡਾ ਬਿਆਨ ਆਇਆ ਉਸ ਤੋਂ ਬਾਅਦ ਹੁਣ ਵਿਰੋਧੀਆਂ ਦੇ ਵੀ ਰਿਐਕਸ਼ਨ ਆਉਣ ਲੱਗਿਆ।
ਹਾਂ,
ਉਹ ਕਹਿੰਦੇ ਕਹਿੰਦੇ ਅਕਾਲੀ ਦਲ ਤਾਂ ਤੇ ਬੀਜੇਪੀ ਤਾਂ ਇਕਜੁੱਟ ਨੇ, ਤਾਂ ਜਿਹੜਾ ਹੁਣ ਉਹਨਾਂ ਦੇ ਪੱਖ ਵਿੱਚ ਬੋਲਿਆ ਜਾ ਰਿਹਾ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ, ਸਾਡਾ ਕੋਈ ਗਠਬੰਧਨ ਨਹੀਂ ਹੈ, ਨਾ ਸਾਡਾ ਹੋਣਾ।
ਹੂੰ
ਤੇ ਇਹ ਪਰ ਅਸੀਂ ਕਿਸੇ ਦੀ ਇਸੇ ਤਰ੍ਹਾਂ ਹੀ ਕਿਸੇ ਦੇ ਖਿਲਾਫ ਸਰਕਾਰ 'ਚ ਹੋ ਕੇ ਪ੍ਰੋਪੇਗੈਂਡਾ ਕਰੀਏ, ਕਿਉਂ ਕਰੀਏ? ਕਰਕੇ ਇਸ ਤਰ੍ਹਾਂ ਦੇ ਲਾਂਛਨ ਇਹ ਆਮ ਆਦਮੀ ਪਾਰਟੀ ਲਗਵਾ ਰਹੀ ਹੈ, ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਜੀ।